ਮੈਮ, ਜਿਸ ਤਰ੍ਹਾਂ ਕਿ ਅੱਜ ਵਾਤਾਵਰਨ ਡੇ ਮਨਾਇਆ ਜਾ ਰਿਹਾ ਵਾ ਤੇ ਤੁਸੀਂ ਵੀ ਪਲਾਂਟ ਲਗਾਉਣ ਵਾਸਤੇ ਆਏ ਹੋਏ ਹੋ ਤੇ ਡਾਕਟਰ ਸਾਹਿਬ ਵੀ ਪਹੁੰਚੇ ਹੋਏ ਆ ਤੇ ਤੁਸੀਂ ਵੀ ਆਏ ਤੇ ਹੋਰ ਸਟੂਡੈਂਟਸ ਵਗੈਰਾ ਵੀ ਆਏ ਹੋਏ ਆ। ਤੇ ਮੈਮ, ਜਿਸ ਤਰ੍ਹਾਂ ਕਿ ਅੱਜ ਵਾਤਾਵਰਨ ਡੇ ਮਨਾਇਆ ਜਾ ਰਿਹਾ, ਇਸ ਬਾਰੇ ਤੁਸੀਂ ਥੋੜਾ ਸਾ ਕੁਝ ਸਟੂਡੈਂਟਸ ਨੂੰ ਤੇ ਜਾਂ ਕਿ ਹੋਰ ਲੋਕਾਂ ਨੂੰ ਅਵੇਅਰ ਕਰੋ।
ਵਰਲਡ ਐਨਵਾਇਰਮੈਂਟ ਡੇ, ਐਜ਼ ਸਭ ਨੂੰ ਪਤਾ ਹੀ ਹੈ ਕਿ 5th ਜੂਨ ਨੂੰ ਮਨਾਉਂਦੇ ਐਨੂਅਲੀ। ਪਹਿਲਾਂ 1972 ਚ ਫਸਟ ਟਾਈਮ ਯੂਨਾਈਟਿਡ ਨੇਸ਼ਨਸ ਵੱਲੋਂ ਇਹ ਪ੍ਰੋਗਰਾਮ ਬਿਲਟ ਅਪ ਕੀਤਾ ਸੀ ਤੇ 1974 ਚ ਪਹਿਲੀ ਵਾਰ ਇਹ ਜਿਹੜੀ ਡਰਾਈਵ ਸ਼ੁਰੂ ਹੋਈ ਹੈਗੀ ਹੈ।
ਜੀ।
ਤੇ ਉਦੋਂ ਤੋਂ ਹਰ ਸਾਲ ਇਹ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈਗਾ ਹੈ। ਜੀ। ਤੇ ਇਹਦੇ ਵਿੱਚ ਮੇਨ ਇਹੀ ਹੈਗਾ ਕਿ ਜੋ ਮੇਨ ਮੋਟੋ ਹੈਗਾ, ਉਹ ਇਹ ਹੈਗਾ ਕਿ ਅਸੀਂ ਵਾਤਾਵਰਨ ਬਾਰੇ ਅਵੇਅਰ ਹੋਈਏ ਤੇ ਅਸੀਂ ਆਪਣੀ ਜਿਹੜਾ ਹੈਗਾ ਪਰਿਆਵਰਨ, ਐਨਵਾਇਰਮੈਂਟ ਨੂੰ ਬਚਾਈਏ।
ਜੀ ਮੈਮ।
ਤੇ ਇਹ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਆਪਣੇ ਜਿਹੜੀ ਕੁਦਰਤ ਹੈ ਉਹਦੀ ਰੱਖਿਆ ਕਰੀਏ, ਅਸੀਂ ਪਲਾਂਟਸ ਦੀ ਰੱਖਿਆ ਕਰੀਏ, ਪਲਾਂਟਸ ਕੱਟਣ ਦੀ ਬਜਾਏ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਜਿਹੜੇ ਕੱਟੇ ਗਏ ਹੈ ਉਹ ਨੁਕਸਾਨ ਨੂੰ ਅਸੀਂ ਪੂਰਤੀ ਕਰੀਏ ਤੇ ਅਸੀਂ ਵੱਧ ਤੋਂ ਵੱਧ ਪਲਾਂਟੇਸ਼ਨਸ ਕਰੀਏ। ਤੇ ਇਸ ਤੋਂ ਇਲਾਵਾ ਬਾਕੀ ਹੋਰ ਸਾਨੂੰ ਆਪਣੇ ਐਨਵਾਇਰਮੈਂਟ ਦੇ ਹਰ ਪੈਰਾਮੀਟਰ, ਚਾਹੇ ਏਅਰ ਹੋਵੇ, ਸੋਇਲ ਹੋਵੇ, ਵਾਟਰ ਹੋਵੇ, ਉਹਨੂੰ ਕੰਜ਼ਰਵ ਕਰਨਾ ਚਾਹੀਦਾ ਹੈਗਾ ਆ।
ਜੀ।
ਅਨਨੈਸੈਸਰੀਲੀ ਜਿਹੜੀ ਹੈਗੀ ਹੈ ਵਰਤੋਂ ਜਾਂ ਐਕਸਪਲੋਇਟੇਸ਼ਨ ਨਹੀਂ ਕਰਨੀ ਚਾਹੀਦੀ, ਪੋਲਿਊਸ਼ਨ ਨੂੰ ਰੋਕਣਾ ਚਾਹੀਦਾ ਹੈਗਾ।
ਜੀ ਮੈਮ।
ਸਾਰੇ ਮੁੱਦਿਆਂ ਤੇ ਅਸੀਂ ਅਗਰ ਕੰਟੀਨਿਊਸਲੀ ਆਪਣਾ ਇੱਕ ਇੱਕ ਇੰਡੀਵਿਜੂਅਲ ਆਪਣੀ ਪਾਰਟਿਸਿਪੇਸ਼ਨ ਕਰੇਗਾ, ਤਾਂ ਹੀ ਅਸੀਂ ਆਪਣੀ ਨੇਚਰ ਨੂੰ ਦੁਬਾਰਾ ਉਸ ਕੰਜ਼ਰਵੇਸ਼ਨ ਵੱਲ ਮੋੜ ਸਕਦੇ ਹਾਂ। ਤੇ ਮੇਰਾ ਇਹੀ ਹੈਗਾ ਔਨ this ਡੇ ਕਿ ਸਾਨੂੰ ਸਭ ਨੂੰ ਐਫਰਟ ਲਗਾਉਣੇ ਚਾਹੀਦੇ ਹੈਗੇ।
ਜੀ ma'am, thank you ma'am.
Like ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾਓ।